ਏਐਸ ਕਾਲਜ এডਿਕੇਸ਼ਨ ਦੇ ਵਿੱਚ ਅੱਜ ਜੋ ਇਹ ਪ੍ਰਦਰਸ਼ਨੀ ਲੱਗੀ ਹੈ ਦੇਖਣ ਦਾ ਮੌਕਾ ਮਿਲਿਆ ਹੈ ਇਸ ਕਾਲਜ ਦੇ ਪ੍ਰਧਾਨ ਜੀ ਔਰ ਸੈਕਟਰੀ ਸਾਹਿਬ ਨੇ ਮੌਕਾ ਦਿੱਤਾ ਹੈ ਦੇਖ ਕੇ ਬੜਾ ਮਨਪ੍ਰਸੰਨ ਹੋਇਆ ਕਿ ਬੱਚਿਆਂ ਨੂੰ এডਿਕੇਸ਼ਨ ਦੇ ਵਿਸ਼ੇ ਪੜ੍ਹਾਉਂਦੇ ਹਨ ਅਲੱਗ-ਅਲੱਗ ਪ੍ਰੈਕਟੀਕਲ ਢੰਗ ਤਰੀਕੇ ਜਿਹੜੇ ਸਿਖਾਏ ਜਾ ਰਹੇ ਨੇ ਅਧਿਆਪਕਾਂ ਦੁਆਰਾ ਔਰ ਬੱਚਾ ਨੇ ਬਹੁਤ ਮਿਹਨਤ ਕਰਕੇ ਇਹ ਸਾਰਾ ਜੋ ਪ੍ਰੋਜੈਕਟ ਤਿਆਰ ਕੀਤਾ ਹੈ ਬੜਾ ਅੱਛਾ ਲੱਗਾ ਇੱਕ ਹੀ ਵਿਸ਼ੇ ਨੂੰ ਕਈ ਕਈ ਤਰ੍ਹਾਂ ਦੇ ਨਾਲ ਸਮਝਾਉਣ ਦਾ ਬੱਚੇ ਪ੍ਰਯਾਸ ਕਰ ਰਹੇ ਨੇ ਤਾਂ ਕੁਲਮ ਲਾ ਕੇ ਬੜਾ ਅੱਛਾ ਲੱਗਾ ਲੇਕਿਨ ਇੱਕ ਵਿਚਾਰ ਕਰਨ ਵਾਲੀ ਜਿਹੜੀ ਗੱਲ ਹੈ ਕਿ ਇਹ ਸਾਰੇ ਵਿਸ਼ੇ ਜੋ ਬੱਚੇ ਸਿਖਾ ਰਹੇ ਦੱਸ ਰਹੇ ਨੇ ਅੰਗਰੇਜ਼ੀ ਜ਼ਿਆਦਾਤਰ ਬੱਚੇ ਜਿਹੜੇ ਆ ਬੋਲਦੇ ਨੇ ਤਾਂ ਮੈਨੂੰ ਲੱਗਦਾ ਕਿ ਅਗਰ ਅੱਗੇ ਜਾ ਕੇ ਅਸੀਂ ਇਹ ਸਾਰੇ ਲੋਕਾਂ ਬੱਚਿਆਂ ਅਧਿਆਪਕਾਂ ਨੇ ਟੀਚਰ ਬਣਨਾ ਜਾ ਕੇ ਆ ਬੱਚਿਆਂ ਨੂੰ ਜੋ ਸਮਝਾਉਣਾ ਹੈ ਅਗਰ ਉਹਨਾਂ ਦੀ ਮਾਂ ਬੋਲੀ ਦੇ ਅੰਦਰ ਸਮਝਾਇਆ ਜਾਵੇ ਤੇ ਉਹ ਜ਼ਿਆਦਾ ਵਧੀਆ ਸਮਝ ਸਕਦੇ ਆ ਜਾਂ ਹਿੰਦੀ ਪੰਜਾਬੀ ਕਿਸੇ ਲੈਂਗੁਏਜ ਜਿਹੜੀ ਹੈ ਆਪਣੀ ਆਮ ਤੌਰ ਤੇ ਬੋਲੀ ਜਾਣ ਵਾਲੀ ਭਾਸ਼ਾ ਹੈ ਸਮਝਾਇਆ ਵੀ ਵਧੀਆ ਜਾ ਸਕਦਾ ਤੇ ਬੱਚਿਆਂ ਨੂੰ ਸਮਝ ਵੀ ਜੇਤੀ ਆਏਗੀ ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬਹੁਤ ਸਾਰੀ ਟਰਮਨੋਲੋਜੀ ਜਿਹੜੀ ਅੰਗਰੇਜ਼ੀ ਦੀ ਬੱਚਿਆਂ ਨੇ ਸੁਣੀਆਂ ਹੀ ਨਹੀਂ ਹੁੰਦੀ ਕਈ ਵਾਰ ਤੇ ਇਸ ਕਰਕੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਦੇ ਆਪਕ ਬੋਲਦਾ ਕੀ ਪਿਆ ਇਸ ਕਰਕੇ ਤੁਹਾਨੂੰ ਮੇਂ ਉਠਵਾ ਦੇ ਹਾਂਜੀ ਕੰਪੀਟੀਸ਼ਨ ਇੱਥੇ ਹੋਇਆ ਹੈ ਮੈਂ ਸਮਝਦਾ ਕਿ ਇਹ ਆਪਣੇ ਐਸ ਕਾਲਜ ਦੀ ਮੈਨੇਜਮੈਂਟ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਕਿ ਇੰਨਾ ਵੱਡਾ ਇਵੈਂਟ ਜਿਹੜਾ ਆਰਗੇਨਾਈਜ਼ ਕਰ ਰਹੀ ਹੈ ਆ ਸਰਕਾਰ ਨੇ ਵੀ ਸੋਚਿਆ ਹੋਵੇਗਾ ਵੀ ਐਡੇ ਵਡਾ ਇਵੈਂਟ ਜਿਹੜਾ ਦਿੱਤਾ ਕਾਲਜ ਤੋਂ ਕਾਲਜ ਦੇ ਅੰਦਰ ਕੋਈ ਖਾਸ ਗੁੰਡ ਮੈਨੇਜਮੈਂਟ ਦੇ ਚ ਕੋਈ ਅੱਛੀ ਗੱਲ ਹੋਏਗੀ ਜਿਹਦੇ ਕਰਕੇ ਇਹ ਦਿੱਤਾ ਗਿਆ ਇਹਨਾਂ ਨੂੰ ਇਹ ਸਾਰੀ ਮੈਨੇਜਮੈਂਟ ਦੀ ਜਿਹੜੀ ਐਫੀਸ਼ੀਐਂਸੀ ਨੂੰ ਦੇਖ ਕੇ ਉਹਨਾਂ ਨੇ ਕੀਤਾ ਤਾਂ ਮੈਂ ਇਸ ਮੈਨੇਜਮੈਂਟ ਨੂੰ ਵੀ ਧੰਨਵਾਦ ਦਿੰਨਾ ਕਿ ਵੱਡੇ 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 ਇਵੈਂਟ ਜਿਹੜੇ ਆਰਗੇਨਾਈਜ਼ ਕਰ ਰਹੇ ਨੇ ਔਰ ਇਸ ਨੂੰ ਹੋਰ ਅੱਗੇ ਆਉਣ ਵਾਲੇ ਸਮੇਂ ਚ ਹੋਰ ਵਧੀਆ ਢੰਗ ਨਾਲ ਕੀਤਾ ਜਾਵੇ ਔਰ ਮੈਂ ਸਾਰੇ ਅਧਿਆਪਕਾਂ ਨੂੰ ਵੀ ਨਿਵੇਦਨ ਕਰਾਂਗਾ ਕਿ ਆਪਣੀਆਂ ਇਹ ਗੱਲਾਂ ਮਾਂ ਬੋਲੀ ਦੇ ਅੰਦਰ ਲੋਕਾਂ ਤੱਕ ਪਹੁੰਚਾਈਆਂ ਜਾਣਗੀਆਂ ਤੇ ਜਿਆਦਾ ਵਧੀਆ ਬੱਚੇ ਸਮਝ ਸਕਣਗੇ ਔਰ ਤੇਜ਼ ਗਤੀ ਦੇ ਨਾਲ ਸਾਡੇ ਬੱਚੇ ਅੱਗੇ ਵਧਣਗੇ ਦੇ ਨਾਲ ਇੰਨਾ ਹੀ ਬੇਨਤੀ ਕਰਨਾ ਸੀ ਬਹੁਤ-ਬਹੁਤ ਧੰਨਵਾਦ ਅੱਜ ایਅਰਸ ਕਾਲਜ ਆਫ এডਿਕੇਸ਼ਨ ਦੀ ਜਰਨਲ ਜਿਹੜਾ ਸੀ ਕੰਪੀਟੀਸ਼ਨ ਆਨਲਾਈਨ ਔਨ ਸਪੌਟ ਜਿਹੜਾ ਸੀ ਟੀਚਿੰਗ ਦਾ ਕੰਪੀਟੀਸ਼ਨ ਹੋਇਆ ਹੈ ਔਰ ਪੰਜਾਬ ਯੂਨੀਵਰਸਿਟੀ ਨੇ ਸਾਨੂੰ ਇਹ ਦਿੱਤੇ ਕਾ ਨ ਮੌਕਾ ਦਿੱਤਾ ਔਰ ਉਹਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸ਼੍ਰੀ ਪਰਮੋਦ ਕੁਮਾਰ ਜੀ ਸਾਡੇ ਦੇ ਨਾਲ ਪਹੁੰਚੇ ਚੀਫ ਗੈਸਟ ਦੇ ਆਰਥੇ ਉਹਨਾਂ ਨੇ ਜੋ ਬੱਚਿਆਂ ਨੂੰ ਪ੍ਰਾਈਜ਼ ਵੰਡੇ ਆ ਉਹਨਾਂ ਦੀ ਸਪੀਚ ਨੇ ਔਰ ਉਹਨਾਂ ਦੇ ਵਿਚਾਰਾਂ ਨੇ ਜੋ ਸਾਰਾ ਉੱਥੇ ਬੱਚਾ ਬੈਠਾ ਸੀ ਟੀਚਰਸ ਆ ਗਵਰਨਰ ਤੇ ਪ੍ਰਿੰਸੀਪਲਸ ਆ ਗਵਰਨਰ ਯੋ ਅਰੋੜ ਜੋ ਖੰਨੇ ਤੋਂ ਗੈਸਟਰ ਆ ਗਏ ਬੈਠੇ ਉਹ ਬਹੁਤ ਉਹਨਾਂ ਨੇ ਆਪਣੇ ਜਿਹੜੀਆਂ ਗੱਲਾਂ ਕੀਤੀਆਂ ਸਾਰਿਆਂ ਨਾਲ ਉਹਨਾਂ ਨੂੰ ਪ੍ਰਭਾਵਿਤ ਕੀਤਾ ਔਰ ਮੈਂ ਸਮਝਦਾ ਕਿ ਸਮਾਜ ਵਾਸਤੇ ਦੇਸ਼ ਵਾਸਤੇ ਆ ਚੀਜ਼ਾਂ ਜ਼ਰੂਰੀ ਆ ਅਜਿਹੇ ਜਿਹੜੇ ਵਕਤਾ ਹੈ ਉਹ ਹਰ ਜਗ੍ਹਾ ਹੋਣ ਹਰ ਜਗ੍ਹਾ ਬੁਲਾਏ ਜਾਣ ਔਰ ਸਮਾਜ ਉਹਨਾਂ ਦੀ ਗੱਲ ਨੂੰ ਸੁਣੇ ਤਾਂ ਜੋ ਸਾਡਾ ਜਿਹੜਾ ਸਮਾਜ ਹੈ ਉਹਦੀ ਸਿਰਜਣਾ ਚੰਗੀ ਹੋ ਸਕੇ ਸਾਡੇ ਦੇਸ਼ ਦਾ ਜਿਹੋ ਨਿਰਮਾਨ ਚੰਗਾ ਹੋ ਸਕੇ ਸਾਡੇ ਪੰਜਾਬ ਦਾ ਜਿਹੋ ਨਿਰਮਾਨ ਚੰਗਾ ਹੋ ਸਕੇ ਜਿੱਥੇ ਸਕੂਲ ਕਾਲਜਾਂ ਦੇ ਵਿੱਚ ਬੱਚੇ ਪੜ੍ਹ ਕੇ ਔਰ ਟੀਚਿੰਗ ਜਦ ਕਰਾਂਗੇ ਜਦ ਇਹਨਾਂ ਦੀ ਅਯੋਗ ਲਾਈਨਾਂ ਨੇ ਕੀਤੀਆਂ ਹੋ ਉਹ ਬਾਕੀ ਲਾਜਵਾਬ ਅੱਗੇ ਗਿਆ ਨਹੀਂ ਜੇ 200 ਟੀਚਰ ਬਣੇ ਤਾਂ ਉਹਨੇ ਅੱਗੇ ਕਿੰਨੇ ਬੱਚਿਆਂ ਨੂੰ ਪੜਾਣਾ ਉਹ ਜਦ ਆਪਣੀ ਪੂਰੀ ਟੀਚਿੰਗ ਲਾਈਨ ਆ ਉਹਦੇ ਚ ਲਗਭਗ ਲੱਖ ਲੱਖ 7-80000 ਬੱਚਾ ਪੜੰਦੇ ਤਾਂ ਲੱਖਾਂ ਦੀ ਤਦਾਦ ਚ ਸਨ ਬੱਚੇ ਜਿਹੜੇ ਆ ਉਹ ਸਮਾਜ ਨਿਰਮਾਨ ਕਰਨੇ ਆ ਤੇ ਇਹ ਹੀ ਸਾਡੀ ਕਾਮਨਾ ਹੈ ਕਿ ਸਾਡਾ ਦੇਸ਼ ਇੱਕ ਨੰਬਰ ਤੇ ਰਹੇ ਤੇ ਸਾਡਾ ਸਮਾਜ ਜੋ ਹੈ ਉਹ ਨਿਰੋਗ ਰਹੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਆ ਸਮਾਜ ਦੇ ਵਿੱਚ ਲਿਆ ਹੋਇਆ ਕਿ ਡਰੱਗਸ ਹੈ ਜਾਂ ਹੋਰ ਬਹੁਤ ਬਿਮਾਰੀ ਆ 岡野さんはじゃあい